ਡਿਪਟੀ ਕਮਿਸ਼ਨਰ ਵੱਲੋਂ ਪਰਾਲੀ ਪ੍ਰਬੰਧਨ ਸੰਬੰਧੀ ਅਧਿਕਾਰੀਆਂ ਨਾਲ ਕੀਤੀ ਗਈ ਅਹਿਮ ਬੈਠਕ। ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਕਿਹਾ ਕਿ ਜਿਸ ਤਰ੍ਹਾਂ ਕਿਸਾਨ ਪਰ ਹੜ੍ਹਾਂ ਵਿੱਚ ਲੋਕਾਂ ਦੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਲਈ ਆਪ ਮੁਹਾਰੇ ਅੱਗੇ ਆਏ ਹਨ, ਇਸੇ ਤਰ੍ਹਾਂ ਪਰਾਲੀ ਪ੍ਰਬੰਧਨ ਲਈ ਵੀ ਇਨ ਸੀਟੂ ਤੇ ਐਕਸ ਸੀਟੂ ਤਕਨੀਕਾਂ ਦੀ ਵਰਤੋਂ ਕਰਕੇ ਵਾਤਾਵਰਣ ਨੂੰ ਬਚਾਉਣ ਲਈ ਆਪਣਾ ਬਹੁਮੁੱਲਾ ਯੋਗਦਾਨ ਪਾਉਣ।
ਸਾਰੇ ਪਟਿਆਲਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਅ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਜਿਹੜਾ ਫਲੱਡ 'ਚ ਅ, ਸਾਡੇ ਨਾਲ ਇੰਨਾ ਵਧੀਆ ਕੰਮ ਕੀਤਾ, ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਸਗੋਂ ਉਸ ਤੋਂ ਬਾਅਦ ਬਿਨਾਂ ਕਹੇ ਲੋਕੀ ਸਾਡੇ ਕੋਲ ਆਏ, ਜਿਨ੍ਹਾਂ ਨੂੰ ਛੋਟੇ ਤੋਂ ਲੈ ਕੇ ਕਾਫੀ ਵੱਡੇ ਵੱਡੇ ਕੰਟਰੀਬਿਊਸ਼ਨਸ ਵੀ ਕੀਤੇ। ਕੁਝ ਟੀਚਰਸ ਨੇ ਸਾਨੂੰ ਦਿੱਤਾ, ਸਕੂਲ ਨੇ ਦਿੱਤਾ, ਬਿਨਾਂ ਕਹੇ ਜਿਹੜੇ ਸਾਇਲੈਂਟਲੀ ਬਹੁਤ ਕੁਝ ਉਹਨਾਂ ਨੇ ਲੋਕਾਂ ਦਾ ਦਰਦ ਵੀ ਸਮਝਿਆ ਔਰ ਮਦਦ ਕੀਤੀ। ਜਿਹੜੇ ਪਿੰਡਾਂ ਦੇ ਲੋਕੀ ਸੀਗੇ, ਉਹਨਾਂ ਨੇ ਠੀਕਰੀ ਪਹਿਰਾ ਦੇ ਕੇ ਸਾਨੂੰ ਸਮੇਂ ਸਿਰ ਜਾਣਕਾਰੀ ਮੁਹੱਈਆ ਕਰਾਈ। ਤਾਂ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸ- ਮੈਨੂੰ ਖੁਸ਼ੀ ਮਿਲਦੀ ਹੈਗੀ ਕਿ ਤੁਹਾਡੇ ਅ, ਨਾਲ ਮੈਨੂੰ ਅ, ਰਾਬਤਾ ਕਰਨ ਦਾ ਵੀ ਮੌਕਾ ਮਿਲਿਆ ਔਰ ਇਹ ਕੰਮ ਕਰਨ ਦਾ ਸੁਭਾਗ ਮਿਲਿਆ। ਇਹਦੇ ਨਾਲ ਹੀ ਨਾਲ ਦੂਜਾ ਜਿਹੜਾ ਹੁਣ ਮੁੱਦਾ ਹੈਗਾ, ਪਿਛਲੀ ਵਾਰੀ ਪਟਿਆਲਾ ਜ਼ਿਲ੍ਹੇ 'ਚ ਪਰਾਲੀ ਵਾਸਤੇ ਬਹੁਤ ਵਧੀਆ ਕਿਸਾਨ ਵੀਰਾਂ ਨੇ ਸਾਡਾ ਸਾਥ ਦਿੱਤਾ। ਜਿਹੜੀ ਸਾਡੀ ਟੀਮ ਸੀਗੀ, ਉਹਨੂੰ ਬਹੁਤ ਸਪੋਰਟ ਕੀਤਾ। ਮਸ਼ੀਨਰੀ ਵੀ ਇਸ ਵਾਰੀ ਕਾਫੀ ਅਸੀਂ ਇਨਫਿਊਜ਼ ਹੋਰ ਕਰਤੀ ਹੈਗੀ, ਇੰਡਸਟਰੀਜ਼ ਵੀ ਕਾਫੀ ਖੁੱਲ ਗਈਆਂ ਹੈਗੀਆਂ ਤੇ ਜਿਸ ਦੇ ਸਦਕਾ ਅਸੀਂ ਪਿਛਲੀ ਵਾਰੀ ਸਾਡੇ ਕੇਸਸ ਜਿੱਥੇ ਅਸੀਂ ਹੌਟ ਸਪੌਟ ਜ਼ਿਲ੍ਹਿਆਂ 'ਚ ਹੁੰਦੇ ਸੀਗੇ, ਉਹ ਘਟ ਕੇ ਸਿਰਫ ਮਾਤਰ ਪੰਜ ਸੌ ਰਹਿ ਗਏ ਸੀਗੇ। ਤੇ ਇਹਦੇ ਨਾਲ ਹੀ ਨਾਲ ਸ- ਸਾਨੂੰ ਦੇਖਣ ਨੂੰ ਮਿਲਿਆ ਕਿ ਜੀ ਓਪੀਡੀਜ਼ ਤੋਂ ਅਸੀਂ ਡਾਟਾ ਲਿਆ ਜਾਂ ਆਸ-ਪਾਸ ਆਲੇ ਦੁਆਲੇ ਲੋਕਾਂ ਦਾ ਜਿਹੜਾ ਫੀਡਬੈਕ ਸੀਗਾ ਕਿ ਪਰਾਲੀ ਦੇ ਸੀਜ਼ਨ ਵਿੱਚ ਜਿੱਥੇ ਅੱਖਾਂ ਵੀ ਨਹੀਂ ਖੁੱਲਦੀਆਂ ਸੀਗੀ, ਸ਼ਾਮ ਨੂੰ ਮਾਹੌਲ ਇਹੋ ਜਿਹਾ ਦਾ ਹੋ ਜਾਂਦਾ ਸੀਗਾ ਕਿ ਅਲਰਜੀ ਦੇ ਕੇਸਸ ਹੋ ਗਏ, ਬੱਚਿਆਂ ਦੇ ਕ- ਖੰਘ ਦੇ ਕੇਸਸ ਹੋ ਗਏ, ਸਕਿਨ ਅਲਰਜੀਜ਼, ਆਈਜ਼ ਦੀ ਅਲਰਜੀਜ਼, ਬਜ਼ੁਰਗਾਂ ਨੂੰ ਜੋ ਪਰੇਸ਼ਾਨੀ ਹੈਗੀ, ਉਹਦੇ ਕੇਸਸ ਵਿੱਚ ਕਾਫੀ ਗਿਰਾਵਟ ਆਈ ਔਰ ਪਬਲਿਕ ਨੇ ਇਹ ਵੀ ਮੰਨਿਆ ਕਿ ਜੀ ਇਸ ਵਾਰੀ ਕਾਫੀ ਫਰਕ ਹੈਗਾ। ਤਾਂ ਉਸੇ ਦੀ ਲਗਾਤਾਰਤਾ ਵਿੱਚ ਮੈਨੂੰ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ ਆਪਾਂ ਸਾਰੇ ਫੇਰ ਉੱਦਾਂ ਹੀ ਰਲ ਮਿਲ ਕੇ ਕੰਮ ਕਰੀਏ। ਸਾਡੇ ਨੋਡਲ ਅਫਸਰ, ਸਾਡੀ ਟੀਮਾਂ, ਮਸ਼ੀਨਰੀ ਦਾ ਸਾਰਾ ਡਾਟਾ ਅਸੀਂ ਐਕਟੀਵੇਟ ਕਰਤਾ ਹੈਗਾ। ਜਿਸ ਨੂੰ ਵੀ ਜਿਸ ਵੀ ਚੀਜ਼ ਦੀ ਲੋੜ ਹੈਗੀ, ਉਹਨਾਂ ਨਾਲ ਰਾਬਤਾ ਕੀਤਾ ਜਾਣ। ਐਸਡੀਐਮਸ ਦੇ, ਡੀਐਸਪੀ ਸਾਹਿਬਾਨ ਦੇ, ਐਗਰੀਕਲਚਰ ਅਫਸਰ ਦੇ ਸਭ ਦੇ ਨੰਬਰ ਅਸੀਂ ਆਨਲਾਈਨ ਕਰ ਰਹੇ ਹਾਂ। ਮੇਰੀ ਸਿਰਫ ਇੰਨੀ ਕੁ ਬੇਨਤੀ ਹੈਗੀ ਕਿ ਜਿਸ ਨੂੰ ਜਿਸ ਪਾਸੇ ਲੋੜ ਹੋ, ਉਹਨਾਂ ਨਾਲ ਰਾਬਤਾ ਕਰੀਏ। ਆਪਾਂ ਆਪਣੇ ਰਿਸੋਰਸਸ ਦਾ ਬੈਸਟ ਯੂਟਿਲਾਈਜੇਸ਼ਨ ਕਰਕੇ ਆਪਣੇ ਐਨਵਾਇਰਮੈਂਟ ਵਾਸਤੇ, ਆਪਣੀ ਧਰਤੀ ਮਾਂ ਵਾਸਤੇ, ਸਗੋਂ ਆਪਣੇ ਖੁਦ ਦੇ ਵਾਸਤੇ ਅ, ਇਸ ਮੁਹਿੰਮ ਵਿੱਚ ਵੀ ਇਹੋ ਜਿਹਾ ਕੁਝ ਐਗਜ਼ਾਮਪਲ ਸੈੱਟ ਕਰੀਏ ਕਿ ਜੀ ਪਟਿਆਲਾ ਜ਼ਿ- ਜ਼ਿਲ੍ਹਾ ਬਿਲਕੁਲ ਜ਼ੀਰੋ ਫਾਇਰ ਇਨਸੀਡੈਂਸਸ ਤੇ ਆ ਜਾਣ ਤੇ ਆਪਣੇ ਐਨਵਾਇਰਮੈਂਟ ਔਰ ਆਉਣ ਵਾਲੀ ਜਨਰੇਸ਼ਨਸ ਨੂੰ ਇਹੋ ਜਿਹਾ ਸਸਟੇਨੇਬਲ ਅਸੀਂ ਖੇਤੀ ਦਾ ਮਾਡਲ ਦਈਏ ਕਿ ਜਿਹਦੀ ਮਿਸਾਲ ਸਾਰੀ ਥਾਂ ਬਣ ਸਕੀਏ। Thank you.